ਮੈਂਬਰਾਂ ਦਾ ਫੈਸਲਾ ਹੈ, ਸਾਨੂੰ ਮਨਜ਼ੂਰ ਆ। ਜੋ ਮੈਂਬਰਾਂ ਦਾ ਫੈਸਲਾ ਮਨਜ਼ੂਰ ਆ, ਧਾਮੀ ਸਾਬ੍ਹ ਨੂੰ ਵਧਾਈ ਦੇਣਾ ਚਾਹੁੰਦੇ ਆ। ਉਹਦੇ ਜਿੰਨਾ ਚਿਰ ਨਵੀਂ ਇਲੈਕਸ਼ਨ ਨਹੀਂ ਹੁੰਦੀ, ਜਨਰਲ ਇਲੈਕਸ਼ਨ ਜਦੋਂ ਹੋਊਗੀ ਨਾ, ਉਦੋਂ ਸਾਰਾ ਜਿਹੜੀ ਆ ਚੇਂਜ ਹੋਣੀ ਆ। ਇਹ ਪੁਰਾਣੀਆਂ ਜਿਹੜੀਆਂ ਸੀਟਾਂ ਨੇ ਸਾਰੀਆਂ ਇਹ ਬਾਦਲ ਪਰਿਵਾਰ ਨੇ ਦਿੱਤੀਆਂ ਨੇ। ਚਿਰ ਨਵੀਆਂ ਇਲੈਕਸ਼ਨਾਂ ਨਹੀਂ ਹੋਣਗੀਆਂ, ਓਨਾ ਚਿਰ ਭਾਵੇਂ ਇਹ ਜਿੰਨਾ ਚਿਰ ਵੀ ਹੋਊਗਾ, ਕਿਉਂਕਿ ਨਵੀਆਂ ਇਲੈਕਸ਼ਨਾਂ ਇਹਦਾ ਹੱਲ ਹੈਗਾ। ਕਰਾਉਣੀ ਸਭ ਤੋਂ ਅਗਲੀ ਰਣਨੀਤੀ ਹੋਊਗੀ। ਅਸੀਂ ਪੰਜਾਬ ਦੇ ਗਵਰਨਰ ਨੂੰ ਵੀ ਦਿਆਂਗੇ ਮੈਮੋਰੈਂਡਮ ਔਰ ਜੇ ਭਗਵੰਤ ਮਾਨ ਉਹਨਾਂ ਨੂੰ ਮੁੱਖ ਮੰਤਰੀ ਦਿਆਂਗੇ, ਨਹੀਂ ਤੇ ਫਿਰ ਅਸੀਂ ਸੈਂਟਰ 'ਚ ਜਾ ਕੇ ਮੋਦੀ ਸਾਹਿਬ ਨੂੰ ਜਾਂ ਅਮਿਤ ਸ਼ਾਹ ਨੂੰ ਕਹਾਂਗੇ ਵੀ ਪੰਜਾਬ 'ਚ ਚੋਣਾਂ ਜਿਹੜੀਆਂ ਨੇ ਉਹ ਡਿਊ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਜਨਰਲ, ਉਹ ਹੋਣੀਆਂ ਚਾਹੀਦੀਆਂ।
ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਫਿਰ ਤੋਂ ਜਿੱਤ ਹੋਈ ਆ, ਵੱਡੀ ਜਿੱਤ ਕਹਿ ਸਕਦੇ ਆ ਕਿਉਂਕਿ ਇਸ ਵਾਰ ਲੇਕਿਨ ਕਾਣਕੇ ਸਾਹਿਬ ਨੂੰ ਜਿਹੜਾ ਮਹਿਜ 18 ਵੋਟਾਂ ਪਈਆਂ, ਤੁਸੀਂ ਕਿਵੇਂ ਵੇਖਦੇ ਹੋ?
ਵੇਖੋ, ਇਹ ਜੋ ਮੈਂਬਰਾਂ ਦਾ ਫੈਸਲਾ ਹੈ ਸਾਨੂੰ ਮਨਜ਼ੂਰ ਆ। ਜੋ ਮੈਂਬਰਾਂ ਦਾ ਫੈਸਲਾ ਮਨਜ਼ੂਰ ਆ, ਧਾਮੀ ਸਾਬ੍ਹ ਨੂੰ ਵਧਾਈ ਦੇਣਾ ਚਾਹੁੰਦੇ ਆ।
ਜਿਹੜੇ ਹਿੱਤੂ ਸਿੰਘ ਕਾਣਕੇ ਸੀਗੇ ਤੁਹਾਡੇ ਗਰੁੱਪ ਦੇ ਕਹਿ ਸਕਦੇ ਆ ਉਮੀਦਵਾਰ ਸੀਗੇ, ਲੇਕਿਨ ਤੁਸੀਂ ਕਿਵੇਂ ਵੇਖਦੇ ਹੋ, ਹਾਰੇ ਨੇ?
ਧਾਮੀ ਸਾਬ੍ਹ ਨੂੰ ਵਧਾਈ ਦੇਣਾ ਚਾਹੁੰਦੇ ਆ। ਜੋ ਮੈਂਬਰਾਂ ਦਾ ਫੈਸਲਾ ਉਹ ਸਿਰਮੱਥੇ ਤੇ ਆ, ਕਿਉਂਕਿ VOTING ਹੋਈ ਆ।
ਭਾਈ ਸਾਹਿਬ, ਇੱਕ ਤਰ੍ਹਾਂ ਦੇ ਨਾਲ ਕੜੀ ਟੱਕਰ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਮਹਿਜ 17 ਵੋਟਾਂ ਤੇ 18 ਵੋਟਾਂ ਤੇ ਸਿਮਟ ਕੇ ਰਹਿ ਗਿਆ।
ਪਤਾ ਗੱਲ ਕੀ, ਜਿਹੜਾ ਪੁਰਾਣਾ ਹਾਊਸ ਆ ਨਾ, ਉਹਦੇ ਜਿੰਨਾ ਚਿਰ ਨਵੀਂ ਇਲੈਕਸ਼ਨ ਨਹੀਂ ਹੁੰਦੀ, ਜਨਰਲ ਇਲੈਕਸ਼ਨ ਜਦੋਂ ਹੋਊਗੀ ਨਾ, ਉਦੋਂ ਸਾਰਾ ਜਿਹੜੀ ਆ ਚੇਂਜ ਹੋਣੀ ਆ। ਇਹ ਪੁਰਾਣੀਆਂ ਜਿਹੜੀਆਂ ਸੀਟਾਂ ਨੇ ਸਾਰੀਆਂ ਇਹ ਬਾਦਲ ਪਰਿਵਾਰ ਨੇ ਦਿੱਤੀਆਂ ਨੇ ਤੇ ਨਵੇਂ ਹਾਊਸ ਨਵੀਆਂ ਇਲੈਕਸ਼ਨਾਂ ਦੀ ਮੰਗ ਕਰਦੇ ਆ ਵੀ ਜਿਹੜਾ 14 ਸਾਲ ਹੋ ਗਏ ਇਲੈਕਸ਼ਨ ਹੋਈ ਨੂੰ, ਤੇ ਜਿਹੜਾ ਇਹ ਹਾਊਸ ਆ ਇਹ ਆਪਦੀ ਹੁਣ ਜਿਹੜੀ ਆ ਹੁੰਦੀ ਆ ਨਾ ਕ੍ਰੈਡੀਬਿਲਟੀ ਵੀ ਗਵਾ ਚੁੱਕਾ।
ਮੰਨਦੇ ਹੋ ਕਿ ਅਜੇ ਵੀ ਬਾਦਲ ਪਰਿਵਾਰ ਦਾ ਹੀ ਦਬਦਬਾ, ਕਿਉਂਕਿ ਕੱਲ ਜਿਸ ਤਰ੍ਹਾਂ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਾਮ ਅਨਾਉਂਸ ਕੀਤਾ ਗਿਆ ਤੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ
ਕੋਈ ਸਮਝਦੇ ਨਹੀਂ, ਜਿੰਨਾ ਚਿਰ ਨਵੀਆਂ ਇਲੈਕਸ਼ਨਾਂ ਨਹੀਂ ਹੋਣਗੀਆਂ ਓਨਾ ਚਿਰ ਭਾਵੇਂ ਇਹ ਜਿੰਨਾ ਚਿਰ ਵੀ ਹੋਊਗਾ, ਕਿਉਂਕਿ ਨਵੀਆਂ ਇਲੈਕਸ਼ਨਾਂ ਇਹਦਾ ਹੱਲ ਹੈਗਾ ਔਰ ਵੋਟਾਂ ਵੀ ਬਣੀਆਂ ਨੇ। ਅਸੀਂ ਮੰਗ ਕਰਦੇ ਹਾਂ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਵੀ ਸੈਂਟਰ ਸਰਕਾਰ ਜਿਹੜਾ ਹੈ ਉਹ ਸਿੱਖਾਂ ਦਾ ਨਵਾਂ ਹਾਊਸ ਚੁਣਨ ਵਾਸਤੇ VOTING ਜਿਹੜੀ ਆ ਨਾ ਉਹ ਜਨਰਲ ਇਲੈਕਸ਼ਨ ਕਰਾਵੇ।
ਔਰ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਸੀਗਾ ਸਾਡੇ ਕੈਂਡੀਡੇਟ ਜੋ ਨੇ ਉਹ ਡਟ ਕੇ ਜਿਹੜੀ ਆ ਲੜਾਈ ਲੜਨਗੇ, ਉਹਨਾਂ
ਲੜਾਈ ਤਾਂ ਲੜੀ ਗਈ, ਤੁਸੀਂ ਸਮਝਦੇ ਨਹੀਂ ਗੱਲ ਨੂੰ। ਵੇਖੋ, ਜੋ ਮੈਂਬਰਾਂ ਦਾ ਫੈਸਲਾ ਉਹਨੂੰ ਪ੍ਰਵਾਨ ਕਰਨਾ ਚਾਹੀਦਾ।
ਕਿਉਂਕਿ ਇਹ ਹੈਗੀ ਆ ਡੈਮੋਕ੍ਰੇਸੀ ਆ, ਪਰ ਇਹਦਾ ਹੱਲ ਜਿਹੜਾ ਹੈ ਉਹ ਕੇਵਲ ਤੇ ਕੇਵਲ ਜਿਹੜੀਆਂ ਜਨਰਲ ਚੋਣਾਂ ਨੇ ਉਹ ਹੀ ਹੱਲ ਇਹਦਾ ਹੈਗਾ। ਜੇ ਇਹਦੇ ਚ ਸਹੀ ਬਦਲਾਅ ਲਿਆਉਣਾ ਜਾਂ ਇਹਦੇ ਚ ਸੁਧਾਰ ਕਰਨਾ ਚਾਹੁੰਦੇ ਆ, ਚਾਹੇ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਹੱਲ ਕਰਨਾ ਚਾਹੁੰਦੇ ਆ, ਚਾਹੇ ਆਪਾਂ ਸਿੱਖੀ ਪਰੰਪਰਾਵਾਂ ਦੀ ਗੱਲ ਕਰਦੇ ਆ, ਉਹਦਾ ਇੱਕੋ ਇੱਕ ਹੱਲ ਹੈ, ਨਵੀਆਂ ਇਲੈਕਸ਼ਨਾਂ, ਨਵੀਂ ਚੋਣ ਜਿਹੜੀ ਹੋਵੇ ਤਾਂ ਹੀ ਉਹਦਾ ਨਵਾਂ
ਅਗਲੀ ਰਣਨੀਤੀ ਕੀ ਹੈ?
ਚੋਣਾਂ ਕਰਾਉਣੀ ਸਭ ਤੋਂ ਅਗਲੀ ਰਣਨੀਤੀ ਹੋਊਗੀ। ਅਸੀਂ ਪੰਜਾਬ ਦੇ ਗਵਰਨਰ ਨੂੰ ਵੀ ਦਿਆਂਗੇ ਮੈਮੋਰੈਂਡਮ ਔਰ ਜੇ ਭਗਵੰਤ ਮਾਨ ਉਹਨਾਂ ਨੂੰ ਮੁੱਖ ਮੰਤਰੀ ਦਿਆਂਗੇ, ਨਹੀਂ ਤੇ ਫਿਰ ਅਸੀਂ ਸੈਂਟਰ 'ਚ ਜਾ ਕੇ ਮੋਦੀ ਸਾਹਿਬ ਨੂੰ ਜਾਂ ਅਮਿਤ ਸ਼ਾਹ ਨੂੰ ਕਹਾਂਗੇ ਵੀ ਪੰਜਾਬ 'ਚ ਚੋਣਾਂ ਜਿਹੜੀਆਂ ਨੇ ਉਹ ਡਿਊ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਜਨਰਲ, ਉਹ ਹੋਣੀਆਂ ਚਾਹੀਦੀਆਂ।